ਰੂਪ, ਚਾਹ ਲਿਆ ਦੇ ਇੱਕ ਕੱਪ।
ਹਾਂਜੀ ਮੰਮੀ ਜੀ।
ਅਜੇ ਤੱਕ ਮਹਾਰਾਣੀ ਨੇ ਫੜਾਏ ਨਹੀਂ ਮੈਨੂੰ ਗਹਿਣੇ। ਕੋਈ ਨਾ, ਇਹ ਤਾਂ ਮੈਂ ਆਪੇ ਹੀ ਲਹਾ ਲੂੰ। ਜੇ ਨਾ ਲਏ, ਮੈਨੂੰ ਵੀ ਮਹਿੰਦਰ ਕੌਰ ਕਿਹਨੇ ਕਹਿਣਾ।
ਹਲੋ ਮੰਮੀ ਜੀ।
ਪੁੱਤ ਰੂਪ, ਬੈਠ ਇੱਕ ਮਿੰਟ। ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਪੁੱਤ, ਮੇਰੇ ਨਾ ਕਿੱਟੀ ਪਾਰਟੀ ਆ। ਤੈਨੂੰ ਪਤਾ ਅੱਜ ਕੱਲ ਕਿੱਟੀਆਂ ਤੇ ਨਵੇਂ ਨਵੇਂ ਗਹਿਣੇ ਪਾ ਕੇ ਆਉਂਦੀਆਂ। ਮੇਰੇ ਕੋਲ ਹੈ ਤਾਂ ਹੈ ਮੇਰਾ ਸੈੱਟ, ਪਰ ਨਾ ਮੈਂ ਕਿੰਨੀ ਵਾਰ ਪਾ ਲਿਆ। ਮੈਂ ਕਹਿੰਦੀ ਸੀ ਜੇ ਤੂੰ ਆਪਣਾ ਸੈੱਟ ਮੈਨੂੰ ਦੇ ਦਿੰਦੀ, ਮੈਂ ਮਾੜਾ ਜਾ ਆਂਦੀ, ਨਾਲੇ ਆ ਕੇ ਮੈਂ ਤੈਨੂੰ ਦੇ ਹੀ ਦੇਣਾ।
ਹਾਂਜੀ ਮੰਮੀ ਜੀ, ਤੁਸੀਂ ਜਦੋਂ ਜਾਣਾ ਹੋਇਆ ਲੈ ਲਿਓ ਮੇਰੇ ਤੋਂ।
ਲੈ, ਜਦੋਂ ਕਿ ਤੂੰ ਹੁਣੇ ਹੀ ਫੜਾ, ਤੂੰ ਕੰਮ ਕਰਨ ਵਾਲੇ ਤੇ ਮੈਂ ਆਪੇ ਹੀ ਦੇਖਦੀ ਆ। ਮੈਂ ਥੋੜੀ ਦੇਰ ਤੱਕ ਚਲੇ ਹੀ ਜਾਣਾ।
ਕੀ ਹੋਇਆ? ਤੂੰ ਕਾਹਤੇ ਗਹਿਣੇ ਲਾ ਰਹੀ ਹੈ?
ਕੁਛ ਨਹੀਂ, ਮੈਂ ਹੀ ਰੂਪ ਨੂੰ ਕਿਹਾ ਸੀ, ਉਹ ਮੈਂ ਜਰਾ ਜਾਣਾ ਕਿੱਟੀ ਤੇ, ਮੈਨੂੰ ਚਾਹੀਦੇ ਸੀ।
ਲੈ ਮੰਮੀ ਜੀ, ਤੁਹਾਡੇ ਕੋਲ ਹੈਗੇ ਤਾਂ ਹੈ ਆਪਣੇ ਗਹਿਣੇ।
ਉਹ ਹਾਂ ਹਾਂ, ਹੈਗੇ ਤਾਂ ਹੈ, ਪਰ ਉਹ ਪੁਰਾਣੇ ਡਿਜ਼ਾਈਨ ਦੇ ਆ। ਮੈਂ ਕਿਹਾ ਮੈਂ ਵੀ ਨਵੇਂ ਡਿਜ਼ਾਈਨ ਦੇ ਪਾ ਲਵਾਂ, ਨਾਲੇ ਸਹੇਲੀਆਂ 'ਚ ਮੇਰੀ ਟੋਰ ਬਣ ਜੂ।
ਹੂੰ, ਪਤਾ ਮੈਨੂੰ, ਪਤਾ ਮੈਨੂੰ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ। ਮੇਰੇ ਵਾਂਗੂ ਇਹਦੇ ਵੀ ਗਹਿਣੇ ਹੜੱਪਣੇ ਆ ਨਾ।
ਲਓ ਮੰਮੀ ਜੀ, ਆ ਲਓ।
ਬਸ ਬਸ, ਹੁਣ ਨਾ ਮਿਲਦੇ ਤੈਨੂੰ ਇਹ ਗਹਿਣੇ, ਹੁਣ ਤਾਂ ਇਹ ਮੇਰੇ ਹੀ ਹੋਏ।
ਬਣ ਗਈ ਕੜੀ?
ਹਾਂਜੀ ਦੀਦੀ, ਆ ਮਾੜੀ ਜੀ ਖਾ ਕੇ ਦੇਖਿਓ।
ਹੂੰ, ਲੂਣ ਮਿਰਚ ਤਾਂ ਬਿਲਕੁਲ ਠੀਕ ਆ, ਬੜੀ ਸਵਾਦ ਬਣਾਈ ਆ। ਤੂੰ ਕੰਨ ਕਾਹਤੇ ਸੁੰਨੇ ਛੱਡੇ ਆ?
ਉਹ ਮੇਰੇ ਗਹਿਣੇ ਨਾ ਮੰਮੀ ਜੀ ਨੂੰ ਚਾਹੀਦੇ ਸੀ ਥੋੜ੍ਹੀ ਦੇਰ ਲਈ।
ਰਹਿਣ ਦੇ, ਮੈਂ ਤੈਨੂੰ ਕੁਛ ਲਿਆ ਕੇ ਦਿੰਨੀ ਪਾਉਣ ਨੂੰ, ਐਵੇਂ ਕੰਨ ਏਦਾਂ ਨਹੀਂ ਸੁੰਨੇ ਛੱਡੇ।
ਨਹੀਂ ਨਹੀਂ, ਉਹਨਾਂ ਨੇ ਦੇ ਦੇਣੇ ਆ ਕੇ ਮੈਨੂੰ, ਉਹਨਾਂ ਨੇ ਕਿਹਾ ਸੀਗਾ।
ਲੈ, ਬਸ ਕਰ, ਰਹਿਣ ਦੇ, ਮਿਲ ਗਏ ਗਹਿਣੇ ਤੈਨੂੰ।
ਮੈਂ ਪਹਿਲਾਂ ਗਹਿਣੇ ਲਾਵਾਂ, ਗਹਿਣੇ ਭਾਲਦੀ ਆ ਮੇਰੇ ਤੋਂ। ਮੈਂ ਤਾਂ ਵੱਡੀ ਦੇ ਨਹੀਂ ਰਹਿਣ ਦਿੱਤੇ ਉਹਦੇ ਕੋਲ, ਉਹਨੂੰ ਦਿੰਦੀ ਹਾਂ, ਸਾਂਭ ਹੀ ਲੈਂਦੀ ਹਾਂ। ਹੁਣ ਮੰਗੇ ਮੇਰੇ ਤੋਂ ਕਿੱਦਾਂ ਮੰਗਦੀ, ਟਕਾ ਤਾਂ ਮੈਂ ਆਪੇ ਹੀ ਲਾਉਂ ਇਹਨੂੰ।
ਮੰਮੀ ਜੀ, ਆ ਗਏ ਤੁਸੀਂ? ਕਿਵੇਂ, ਵਧੀਆ ਰਹੀ ਪਾਰਟੀ?
ਹਾਂ ਆ ਗਈ, ਥੱਕ ਗਈ ਮੈਂ ਤਾਂ, ਪਰ ਉੱਥੇ ਮੇਰੀ ਪੂਰੀ ਟੋਰ ਬਣੀ। ਚੱਲ ਇੱਕ ਕੱਪ ਚਾਹ ਲਿਆ ਦੇ।
ਹਾਂਜੀ ਮੰਮੀ ਜੀ, ਲਿਆ ਦਿੰਨੀ ਆ।
ਨਾ ਤੂੰ ਮੇਰਾ ਮੂੰਹ ਦੇਖੀ ਜਾਨੀ, ਲਿਆ ਨਾ ਹੁਣ।
ਤਾਂ ਮੈਂ ਲਿਆ ਦਿੰਨੀ ਆ। ਮੈਂ ਮੈਂ ਕਹਿੰਦੀ ਸੀ ਮੇਰੇ ਗਹਿਣੇ।
ਨਾ ਦੇ ਦਿੰਨੀ ਆ ਗਹਿਣੇ, ਮੈਂ ਕਿਹੜਾ ਲੈ ਕੇ ਭੱਜਣ ਲੱਗੀ ਆ, ਐਡੀ ਕਿਹੜੀ ਕਾਹਲੀ ਆ। ਮੇਰਾ ਮਤਲਬ ਤੇਰੇ ਕੋ ਹੋਏ ਗਹਿਣੇ ਜਾਂ ਮੇਰੇ ਕੋ, ਇੱਕੋ ਹੀ ਗੱਲ ਆ। ਨਾਲੇ ਜਦੋਂ ਤੈਨੂੰ ਲੋੜ ਹੋਈ ਮੇਰੇ ਤੋਂ ਮੰਗ ਲਈ। ਚੱਲ ਚਾਹ ਬਣਾ ਕੇ ਲਿਆ। ਚੱਲ ਮੇਰਾ ਪੁੱਤ, ਮੈਂ ਤਾਂ ਥੱਕ ਗਈ ਬਹੁਤ।
ਹਾਂਜੀ ਮੰਮੀ ਜੀ।
ਭਾਲਦੀ ਗਹਿਣੇ ਮੇਰੇ ਤੋਂ, ਦਿੰਨੀ ਆ ਮੈਂ ਉਹਨੂੰ ਗਹਿਣੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਰੂਪ।
ਹੋਰ ਪੁੱਤ, ਠੀਕ ਹੈ?
ਹਾਂਜੀ।
ਰੂਪ, ਦਿਲ ਲੱਗ ਗਿਆ ਤੇਰਾ?
ਹਾਂਜੀ ਮੰਮੀ ਜੀ, ਲੱਗ ਗਿਆ। ਹੋਰ ਤੁਸੀਂ ਦੱਸੋ?
ਅਸੀਂ ਵੀ ਠੀਕ ਆ। ਭੈਣ ਜੀ ਕਿੱਥੇ ਆ ਰੂਪ?
ਉਹ ਮੰਮਾ ਨਾ ਅੰਦਰ ਹੀ ਹੋਣੇ ਆ, ਆ ਆ ਜੂਗੇ, ਕੋਈ ਨਹੀਂ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਈ ਤੁਹਾਡੇ।
ਰੂਪ, ਇੱਕ ਮਿੰਟ। ਗਹਿਣੇ ਤਾਂ ਪੁੱਛਿਆ ਉਹਦੇ ਕਿੱਥੇ ਆ, ਗਹਿਣੇ ਤਾਂ ਉਹਦੇ ਗਲੇ 'ਚ ਹੈ ਨਹੀਂ ਕੋਈ ਵੀ।
ਰੂਪ, ਤੇਰੇ ਗਹਿਣੇ ਕਿੱਥੇ ਆ?
ਗਹਿਣੇ ਉਹ।
ਰੂਪ,
ਹਾਂਜੀ ਮੰਮੀ ਜੀ।
ਉਹ ਭੈਣ ਜੀ ਹੁਣੀ ਆਏ ਆ।
ਹਾਂਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਬੈਠੋ। ਜਾ ਬੇਟਾ, ਚਾਹ ਬਣਾ।
ਹਾਂਜੀ।
ਹੋਰ ਸੁਣਾਓ ਭੈਣ ਜੀ, ਕੀ ਹਾਲ ਚਾਲ ਤੁਹਾਡਾ?
ਸਭ ਠੀਕ ਠਾਕ।
ਭਾਜੀ, ਕੰਮਕਾਰ ਤੁਹਾਡਾ ਠੀਕ ਹੈ?
ਬਸ ਠੀਕ ਆ ਜੀ, ਚੱਲੀ ਜਾਂਦਾ, ਰੱਬ ਦੀ ਮਿਹਰ ਆ।
ਚਲੋ ਜੀ, ਠੀਕ ਹੈ ਜੀ, ਮੇਰੀ ਚਾਹੀਦੀ ਹਾਂ। ਇੱਕ ਇੱਕ ਮਿੰਟ। ਹੈਲੋ। ਲੈ ਵਧਾਈਆਂ ਫਿਰ ਤਾਂ, ਕੁੜੀ ਦਾ ਵਿਆਹ ਰੱਖ ਲਿਆ। ਚੱਲ ਹਾਂ ਹਾਂ, ਬਹੁਤ ਵਧੀਆ। ਫੇਰ ਕਰ ਲਈ ਤਿਆਰੀ ਤੂੰ ਹੁਣ? ਅੱਛਾ, ਨਹੀਂ ਫੇਰ ਵੀ ਦੇਣਾ ਤਾਂ ਕੁਛ ਪੈਣਾ ਹੀ ਆ। ਅਗਲੇ ਤਾਂ ਕਹਿੰਦੇ ਹੀ ਹੁੰਦੇ, ਪਰ ਇਹਦਾ ਮਤਲਬ ਇਹ ਥੋੜੀ ਵੀ ਅਸੀਂ ਤਿੰਨਾਂ ਕੱਪੜਿਆਂ 'ਚ ਹੀ ਕੁੜੀ ਤੋਰ ਦਾਂਗੇ। ਚੱਲ ਬਾਕੀ ਮੈਂ ਤੇਰੇ ਨਾਲ ਬਾਅਦ 'ਚ ਗੱਲ ਕਰਦੀ। ਉਹ ਆ ਰੂਪ ਦੇ ਨਾ ਮੰਮੀ ਡੈਡੀ ਆਏ ਸੀ, ਮੈਂ ਕਰਦੀ ਤੇਰੇ ਨਾਲ ਗੱਲ। ਸਤਿ ਸ੍ਰੀ ਅਕਾਲ। ਉਹ ਮੇਰੀ ਸਹੇਲੀ ਦਾ ਫੋਨ ਸੀ, ਲੈਣ ਦੇਣ ਦਾ ਪੁੱਛਦੀ ਸੀ, ਕੁੜੀ ਵਿਆਹਣੀ ਆ।
ਅੱਛਾ, ਹਾਂ ਠੀਕ ਆ।
ਬਾਕੀ ਤੁਹਾਨੂੰ ਪਤਾ ਅੱਜ ਕੱਲ ਸਾਰੇ ਕਹਿੰਦੇ ਤਾਂ ਹੁੰਦੇ ਆ, ਫੇਰ ਵੀ ਕੁੜੀਆਂ ਨੂੰ ਤਾਂ ਦੇਣਾ ਹੀ ਪੈਂਦਾ।
ਉਹ ਤਾਂ ਠੀਕ ਆ, ਜਿੰਨੇ ਕੁ ਜੋਗਾ ਮਾਪਾ ਹੁੰਦਾ ਕਰਦਾ ਹੀ ਆ।
ਆ ਚਾਹ ਪੀਓ ਭੈਣ ਜੀ ਤੁਸੀਂ। ਲਓ ਭੈਣ ਜੀ, ਚਾਹ ਪੀਓ। ਲਓ ਭਾਜੀ।
ਚੰਗਾ ਭੈਣ ਜੀ, ਹੁਣ ਅਸੀਂ ਚੱਲਦੇ ਆਂ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ ਜੀ, ਸਤਿ ਸ੍ਰੀ ਅਕਾਲ। ਹੋਰ ਰੂਪ, ਠੀਕ ਠਾਕ ਰਹੀ? ਅੱਛਾ, ਹਾਂ, ਫੋਨ ਫੋਨ ਕਰ ਲਿਆ ਕਰ।
ਠੀਕ ਹੈ ਡੈਡੀ ਜੀ। ਠੀਕ ਹੈ।
ਚੰਗਾ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਧੀਏ।
ਸਤਿ ਸ੍ਰੀ
ਮਾਸੀ ਜੀ।
ਸਤਿ ਸ਼੍ਰੀ ਅਕਾਲ।
ਅਕਾਲ।
ਆ ਜਾਓ ਹੁਣ।
ਬਸ ਚੱਲਦੇ ਆ ਹੁਣ।
ਬਸ ਚੱਲਦੇ ਆ ਕੁੜੀ, ਬਸ।
ਨਹੀਂ, ਆ ਜਾਓ, ਥੋੜੀ ਦੇਰ ਲਈ ਆ ਜਾਓ ਨਾ। ਆ ਜਾਓ, ਆ ਜਾਓ ਮਾਸੀ ਜੀ, ਆ ਜਾਓ, ਬੈਠੋ ਇੱਥੇ। ਹੋਰ ਸੁਣਾਓ, ਕੀ ਕਹਿੰਦੀ ਸੀ ਮੇਰੀ ਸੱਸ?
ਬਸ ਕੁਛ ਨਹੀਂ, ਇੱਧਰ ਉੱਧਰ ਦੀਆਂ ਗੱਲਾਂ।
ਲੈ ਜਾਣ ਦੋ, ਇੱਧਰ ਉੱਧਰ ਦੀਆਂ ਪਤਾ ਮੈਨੂੰ ਕਿਹੜੀਆਂ ਗੱਲਾਂ ਕਰਦੀ ਸੀ।
ਨਹੀਂ ਨਹੀਂ, ਕੁਛ ਨਹੀਂ ਬੇਟਾ।
ਨਹੀਂ, ਪੱਕਾ ਗਹਿਣਿਆਂ ਦੀ ਗੱਲ ਹੋਈ ਨਾ?
ਨਹੀਂ ਨਹੀਂ, ਗਹਿਣਿਆਂ ਦੀ ਤਾਂ ਕੋਈ ਗੱਲ ਨਹੀਂ ਹੋਈ।
ਲੈ ਹੋਈ ਐ, ਮੈਂ ਦੱਸਦੀ ਆ। ਰੂਪ ਦੇ ਗਹਿਣੇ ਸਾਡੀ ਸੱਸ ਨੇ ਲਹਾਏ ਆ, ਜਿੱਦਾਂ ਅੱਜ ਤੋਂ ਚਾਰ ਸਾਲ ਪਹਿਲਾਂ ਮੇਰੇ ਲਹਾਏ ਸੀ। ਆਹ ਦਿਨ ਆ ਗਿਆ, ਹਜੇ ਤੱਕ ਨਹੀਂ ਮੋੜੇ ਮੇਰੇ ਗਹਿਣੇ।
ਚੱਲ ਹੁਣ ਕੋਈ ਨਾ ਮਾਸੀ ਜੀ, ਮੈਨੂੰ ਤਾਂ ਆਦਤ ਵਾ, ਪਰ ਮੈਨੂੰ ਰੂਪ ਦਾ ਫਿਕਰ ਆ, ਉਹ ਤਾਂ ਹਲੇ ਨਿਆਣੀ ਜੀ ਤਾਂ ਹੈ। ਚਲੋ ਚੰਗਾ ਮਾਸੀ ਜੀ, ਹੁਣ ਤੁਹਾਨੂੰ ਵੀ ਹਨੇਰਾ ਹੁੰਦਾ ਹੋਣਾ, ਘਰੇ ਉਡੀਕਦੇ ਹੋਣੇ।
ਚੰਗਾ।
ਮੰਮੀ ਜੀ, ਮੰਮੀ ਜੀ, ਮੰਮੀ ਜੀ।
ਹਾਂ, ਦੱਸ।
ਉਹ ਮੈਂ ਤਾਂ ਕੱਪੜੇ ਧੋਣ ਲੱਗੀ ਸੀ, ਦੇਖਿਆ ਤਾਂ ਮਸ਼ੀਨ ਹੀ ਨਹੀਂ ਚੱਲ ਰਹੀ।
ਆ ਹਾਂ, ਖਰਾਬ ਆ ਮਸ਼ੀਨ।
ਫਿਰ ਠੀਕ ਕਰਾ ਦਿੰਦੇ।
ਹਾਂ ਹਾਂ, ਕੋਈ ਨਹੀਂ, ਕਰਵਾ ਲੈਨੇ ਆ ਠੀਕ।
ਠੀਕ ਹੈ ਮੰਮੀ ਜੀ।
ਰੂਪ।
ਹਾਂਜੀ ਮੰਮੀ ਜੀ।
ਆ ਬੈਠ ਇੱਕ ਮਿੰਟ, ਆ ਜਾ ਪੁੱਤ। ਆਪਾਂ ਠੀਕ ਕਾਹਤੋਂ ਕਰਾਣੀ? ਐਵੇਂ ਪੈਸੇ ਲਾਣੇ ਉਹਦੇ ਤੇ? ਤੇਰਾ ਸਮਾਨ ਆਣਾ ਆ, ਪੁੱਛ ਆਪਣੀ ਮੰਮੀ ਨੂੰ ਫੋਨ ਕਰਕੇ ਵੀ ਕਦੋਂ ਕੁ ਭੇਜਣਾ ਸਮਾਨ। ਮਸ਼ੀਨ ਵੀ ਤਾਂ ਹੋਣੀ ਆ ਉਹਦੇ 'ਚ।
ਹਾਂਜੀ ਮੰਮੀ ਜੀ, ਕੋਈ ਨਹੀਂ। ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਹਾਂ ਰੂਪ, ਸਤਿ ਸ੍ਰੀ ਅਕਾਲ ਪੁੱਤ, ਠੀਕ ਆ ਸਭ?
ਠੀਕ ਆ ਮੰਮੀ, ਹੋਰ ਤੁਸੀਂ ਦੱਸੋ, ਡੈਡੀ ਠੀਕ ਆ? ਹੋਰ ਛੋਟਾ ਕਿਵੇਂ ਆ?
ਸਭ ਠੀਕ ਆ ਪੁੱਤ, ਤੂੰ ਸੁਣਾ ਕੀ ਕਰਦੀ ਸੀ?
ਉਹ ਮੰਮੀ, ਅਮ, ਮੈਂ ਪੁੱਛਣਾ ਸੀ ਕਿ ਸਮਾਨ ਕਦੋਂ ਭੇਜਣਾ ਮੇਰਾ?
ਸਮਾਨ? ਕਿਉਂ, ਕਿਸੇ ਨੇ ਕੁਛ ਕਿਹਾ ਤੈਨੂੰ?
ਨਹੀਂ ਨਹੀਂ, ਕਿਹਾ ਤਾਂ ਕਿਸੇ ਨੇ ਨਹੀਂ ਕੁਛ। ਉਹ ਵਾਸ਼ਿੰਗ ਮਸ਼ੀਨ ਹੈਗੀ ਆ ਨਾ ਵਿੱਚ?
ਸਮਝ ਗਈ ਮੈਂ। ਹਾਂ ਹਾਂ, ਵਾਸ਼ਿੰਗ ਮਸ਼ੀਨ ਹੈਗੀ ਆ। ਕੋਈ ਨੀ, ਕੱਲ ਨੂੰ ਤੇਰੇ ਡੈਡੀ ਨੂੰ ਕਹਿ ਕੇ ਮੈਂ ਭੇਜਦੀ ਆ ਸਮਾਨ।
ਚਲੋ ਠੀਕ ਹੈ ਮੰਮੀ, ਭੇਜ ਦਿਓ ਕੱਲ੍ਹ। ਚੰਗਾ, ਰੱਖਦੀ ਹਾਂ।
ਦੇਖਿਆ, ਜੇ ਘਿਓ ਸਿੱਧੀ ਨਾਲ ਨਾ ਨਿਕਲੇ ਤਾਂ ਉਂਗਲੀ ਟੇਢੀ ਕਰਨੀ ਪੈਂਦੀ ਹੈ। ਮੰਗਣਾ ਵੀ ਕੁਛ ਨਹੀਂ ਤੇ ਛੱਡਣਾ ਵੀ ਕੁਛ ਨਹੀਂ।